ਸਾਈਬਰ ਠੱਗੀ ਦੇ ਮਾਮਲੇ ਅੱਜਕੱਲ੍ਹ ਕਾਫੀ ਵੱਧਦੇ ਜਾ ਰਹੇ ਨੇ ਤੇ ਠੱਗ ਹੁਣ ਕਾਫੀ ਸ਼ਾਤਰ ਹੋ ਚੁੱਕੇ ਨੇ। ਹੁਣ ਸਾਈਬਰ ਠੱਗ ਨਾ ਤਾਂ ਤੁਹਾਨੂੰ ਕੋਈ ਓ ਟੀ ਪੀ ਭੇਜਣਗੇ ਤੇ ਨਾ ਹੀ ਤੁਹਾਨੂੰ ਕੋਈ ਲਿੰਕ ਭੇਜਣਗੇ, ਪਰ ਫਿਰ ਵੀ ਤੁਹਾਡਾ ਖਾਤਾ ਖਾਲੀ ਕਰ ਦੇਣਗੇ। ਜੇਕਰ ਤੁਹਾਨੂੰ ਕਿਸੇ ਅਣਪਛਾਤੇ ਨੰਬਰ ਤੋਂ ਕਾਲ ਆਉਂਦੀ ਹੈ ਤਾਂ ਤੁਹਾਨੂੰ ਗੱਲਾਂ ਦੇ ਵਿੱਚ ਉਲਝਾ ਲਿਆ ਜਾਂਦਾ ਹੈ, ਕਾਲ ਨੂੰ ਹੋਲਡ ਰਖਵਾਇਆ ਜਾਂਦਾ ਹੈ, ਤਾਂ ਇਸ ਦੌਰਾਨ ਬਿਲਕੁਲ ਸਾਵਧਾਨ ਹੋ ਜਾਓ, ਕਿਉਂਕਿ ਹੋਲਡ ਤੇ ਕਾਲ ਰਖਵਾ ਕੇ ਤੁਹਾਡਾ ਮੋਬਾਈਲ ਡਿਵਾਈਸ ਹੈਕ ਕਰ ਲਿਆ ਜਾਂਦਾ ਹੈ ਤੇ ਤੁਹਾਡੇ ਖਾਤੇ ਦੇ ਵਿੱਚੋਂ ਸਾਰੀ ਰਕਮ ਉਡਾ ਲਈ ਜਾਂਦੀ ਹੈ। ਅਜਿਹਾ ਹੀ ਕੁਝ ਹੋਇਆ ਧਾਰੀਵਾਲ ਦੇ ਨੌਜਵਾਨ ਗੌਰਵ ਲੂਥਰਾ ਦੇ ਨਾਲ, ਜਿਸ ਨਾਲ ਕਿ ਅਜਿਹੀ ਠੱਗੀ ਵੱਜੀ ਹੈ। ਉਸ ਨੂੰ ਨਾ ਤਾਂ ਕੋਈ ਓ ਟੀ ਪੀ ਆਇਆ ਹੈ ਤੇ ਨਾ ਹੀ ਕੋਈ ਮੈਸੇਜ ਆਇਆ, ਸਿਰਫ ਉਸ ਦੀ ਫੋਨ ਕਾਲ ਨੂੰ ਹੋਲਡ ਤੇ ਰਖਵਾਇਆ ਗਿਆ। ਦਰਅਸਲ ਇਸ ਨੌਜਵਾਨ ਦਾ ਕਹਿਣਾ ਹੈ ਕਿ ਇਸ ਦੇ ਖਾਤੇ ਦੇ ਵਿੱਚੋਂ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਰਕਮ ਉਡਵਾ ਲਈ ਗਈ ਹੈ। ਹੁਣ ਪੀੜਤ ਨੌਜਵਾਨ ਦੇ ਵੱਲੋਂ ਸਾਈਬਰ ਕ੍ਰਾਈਮ ਤੇ ਬੈਂਕ ਨੂੰ ਸ਼ਿਕਾਇਤ ਦਿੱਤੀ ਗਈ ਹੈ। ਤਾਂ ਇਸ ਨੌਜਵਾਨ ਦਾ ਕਹਿਣਾ ਹੈ ਕਿ ਇਸ ਦੀ ਮੋਬਾਈਲ ਰਿਪੇਅਰ ਦੀ ਦੁਕਾਨ ਹੈ, ਇੱਕ ਨੰਬਰ ਤੋਂ ਇਸ ਨੂੰ ਕਾਲ ਆਉਂਦੀ ਹੈ, ਕਿਹਾ ਜਾਂਦਾ ਹੈ ਕਿ ਇਹ ਬੈਂਕ ਤੋਂ ਕਾਲ ਆਈ ਹੈ ਤੇ ਕ੍ਰੈਡਿਟ ਕਾਰਡ ਦੂਜੀ ਟ੍ਰਾਂਜੈਕਸ਼ਨ ਕਰਦਿਆਂ ਹੀ ਉਸ ਦੀ ਇੰਸ਼ੋਰੈਂਸ ਵੀ ਆਟੋਮੈਟਿਕ ਤਰੀਕੇ ਦੇ ਨਾਲ ਹੋ ਜਾਵੇਗੀ ਤੇ ਇਸੇ ਦੌਰਾਨ ਉਸ ਦੀ ਕਾਲ ਨੂੰ ਹੋਲਡ ਤੇ ਰਖਵਾ ਲਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਇੰਸ਼ੋਰੈਂਸ ਨਹੀਂ ਕਰਵਾਉਣਾ ਚਾਹੁੰਦੇ ਤਾਂ ਕਾਲ ਨੂੰ ਜਾਰੀ ਰੱਖੋ, ਤੇ ਨੌਜਵਾਨ ਅਜਿਹਾ ਹੀ ਕਰਦਾ ਹੈ। ਨਾ ਤਾਂ ਉਸ ਨੂੰ ਕੋਈ ਓ ਟੀ ਪੀ ਆਉਂਦਾ ਹੈ, ਨਾ ਹੀ ਕੋਈ ਮੈਸੇਜ ਆਉਂਦਾ ਹੈ ਤੇ ਨਾ ਹੀ ਉਹ ਕੋਈ ਓ ਟੀ ਪੀ ਸ਼ੇਅਰ ਕਰਦਾ ਹੈ। ਕੁਝ ਦੇਰ ਬਾਅਦ ਫੋਨ ਕਰਨ ਵਾਲੇ ਉਸਦੇ ਕੋਲੋਂ ਜਦ ਕਾਲ ਹੋਲਡ ਤੇ ਕਰਵਾ ਲੈਂਦੇ ਤਾਂ ਫਿਰ ਕੱਟ ਦਿੰਦੇ ਨੇ। ਬਾਅਦ ਦੇ ਵਿੱਚ ਉਸਨੂੰ ਪਤਾ ਲੱਗਦਾ ਕਿ ਕਾਲ ਕੱਟਦਿਆਂ ਸਾਰ ਹੀ ਇੱਕ ਮੈਸੇਜ ਆਇਆ ਕਿ ਉਸਦੇ ਖਾਤੇ ਦੇ ਵਿੱਚੋਂ ਇੱਕ ਲੱਖ ਅਠੱਤੀ ਹਜ਼ਾਰ ਨੌ ਸੌ ਛਿਆਸੀ ਰੁਪਏ ਕਢਵਾ ਲਏ ਗਏ ਨੇ। ਨੌਜਵਾਨ ਦਾ ਕਹਿਣਾ ਹੈ ਕਿ ਇੰਝ ਲੱਗਦਾ ਹੈ ਕਿ ਫੋਨ ਡਿਵਾਈਸ ਨੂੰ ਹੈਕ ਕੀਤਾ ਗਿਆ ਹੈ। ਹੋਲਡ ਕਰਵਾਉਣ ਦੇ ਦੌਰਾਨ ਜਿਹੜਾ ਓ ਟੀ ਪੀ ਉਸ ਨੂੰ ਆਉਣਾ ਸੀ, ਜਿਹੜਾ ਮੈਸੇਜ ਉਸ ਨੂੰ ਆਉਣਾ ਸੀ, ਉਹ ਹੈਕਰ ਦੇ ਮੋਬਾਈਲ ਤੇ ਚਲਾ ਗਿਆ, ਜਿਸ ਦੌਰਾਨ ਕਿ ਉਸ ਦੇ ਅਕਾਊਂਟ ਦੇ ਵਿੱਚੋਂ ਲੱਖਾਂ ਰੁਪਏ ਕਢਵਾ ਲਏ ਗਏ ਨੇ। ਹਾਲਾਂਕਿ ਇਸ ਬਾਬਤ ਹੁਣ ਸਾਈਬਰ ਕ੍ਰਾਈਮ ਨੂੰ ਵੀ ਸ਼ਿਕਾਇਤ ਦਿੱਤੀ ਗਈ ਹੈ। ਤੇ ਉੱਧਰ ਹੀ ਦੱਸ ਦਈਏ ਕਿ ਗੁਰਦਾਸਪੁਰ ਐਸਐਸਪੀ ਦਾ ਕਹਿਣਾ ਹੈ ਕਿ ਇਸ ਕੇਸ ਦੇ ਵਿੱਚ ਪੂਰੀ ਮਦਦ ਕੀਤੀ ਜਾਵੇਗੀ। ਇਸ ਦੇ ਨਾਲ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਅਜਿਹੀਆਂ ਸਾਈਬਰ ਠੱਗੀਆਂ ਵੱਧ ਰਹੀਆਂ ਨੇ, ਕਿਸੇ ਅਣਪਛਾਤੇ ਨੰਬਰ ਤੋਂ ਤੁਹਾਨੂੰ ਕੋਈ ਕਾਲ ਆਉਂਦੀ ਹੈ ਤਾਂ ਉਸ ਕਾਲ ਨੂੰ ਰਿਸੀਵ ਨਾ ਕੀਤਾ ਜਾਵੇ। ਜਾਂ ਤੁਹਾਨੂੰ ਪਤਾ ਹੈ ਕਿ ਇਹ ਤੁਹਾਡਾ ਕੋਈ ਰਿਸ਼ਤੇਦਾਰ, ਕੋਈ ਦੋਸਤ ਮਿੱਤਰ ਨਹੀਂ ਹੈ, ਤਾਂ ਤੁਰੰਤ ਉਸ ਫੋਨ ਨੂੰ ਕੱਟ ਦਿਓ, ਕਿਸੇ ਦੇ ਨਾਲ ਵੀ ਲੰਬੀ ਗੱਲਬਾਤ ਨਾ ਕੀਤੀ ਜਾਵੇ, ਕਿਉਂਕਿ ਇਹ ਨਵਾਂ ਤਰੀਕਾ ਹੈ ਜਿਸ ਰਾਹੀਂ ਹੁਣ ਇਹਨਾਂ ਸਾਈਬਰ ਠੱਗਾਂ ਦੇ ਵੱਲੋਂ ਤੁਹਾਡੇ ਅਕਾਊਂਟ ਖਾਲੀ ਕੀਤੇ ਜਾ ਰਹੇ ਨੇ।
ਜੀ, ਮੇਰਾ ਨਾਮ ਜੀ ਗੌਰਵ ਹੈ ਔਰ ਮੇਰੀ ਧਾਰੀਵਾਲ ਨਹਿਰ ਦੇ ਉੱਤੇ ਦੁਕਾਨ ਹੈ ਮੋਬਾਈਲ ਰਿਪੇਅਰ ਦੀ। ਪਿਛਲੇ ਦਿਨੀ ਮੈਨੂੰ ਫੋਨ ਆਇਆ ਜੀ ਕੰਪਨੀ ਵੱਲੋਂ, ਇੰਡਸਟਰੀਅਲ ਬੈਂਕ ਵੱਲੋਂ। ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਕਾਰਡ ਦੀ ਇੱਕ ਟ੍ਰਾਂਜੈਕਸ਼ਨ ਹੋਈ ਆ ਅਤੇ ਜੇ ਤੁਸੀਂ ਦੂਜੀ ਟ੍ਰਾਂਜੈਕਸ਼ਨ ਕਰਦੇ ਹੋ ਤਾਂ ਤੁਹਾਨੂੰ ਉਸਦੀ ਇੰਸ਼ੋਰੈਂਸ ਦੇ ਪੈਸੇ ਪੇ ਕਰਨੇ ਪੈਣਗੇ। ਉਹਨਾਂ ਨੂੰ ਮੈਂ ਦੱਸਿਆ ਕਿ ਮੈਂ ਕੋਈ ਵੀ ਇੰਸ਼ੋਰੈਂਸ ਨਹੀਂ ਲਈ। ਉਹ ਕਹਿੰਦੇ ਵੀ ਜੇ ਤੁਸੀਂ ਨਹੀਂ ਲਈ, ਤੁਹਾਡੀ ਕਾਰਡ ਦੀ ਇੰਸ਼ੋਰੈਂਸ ਆਲਰੇਡੀ ਹੈਗੀ ਹੈ, ਤੁਸੀਂ ਜੇ ਇਹਨੂੰ ਕੈਂਸਲ ਕਰਨਾ ਚਾਹੁੰਦੇ ਹੋ ਤਾਂ ਅਸੀਂ ਆਪਣੇ ਐਂਡ 'ਤੇ ਕੈਂਸਲ ਇਹਨੂੰ ਕਰ ਦਾਂਗੇ ਅਤੇ ਜਿਹਦੇ ਨਾਲ ਤੁਹਾਨੂੰ ਕੋਈ ਵੀ ਓ ਟੀ ਪੀ, ਕੋਈ ਸੀ ਵੀ ਵੀ, ਕੋਈ ਕਾਰਡ ਦੀ ਡਿਟੇਲ ਦੇਣ ਦੀ ਲੋੜ ਨਹੀਂ ਹੈਗੀ। ਉਹਨਾਂ ਨੂੰ ਮੈਂ ਕਿਹਾ ਵੀ ਜੇ ਤੁਸੀਂ ਕਰ ਸਕਦੇ ਹੋ, ਆਪਣੇ ਐਂਡ ਤੋਂ ਕਰ ਦਿਓ, ਮੈਂ ਤੁਹਾਨੂੰ ਕੋਈ ਵੀ ਚੀਜ਼ ਸ਼ੇਅਰ ਨਹੀਂ ਕਰ ਸਕਦਾ।
ਜਿੱਦਾਂ ਹੀ ਉਹਨਾਂ ਨੇ ਮੇਰੀ ਕਾਲ ਨੂੰ ਹੋਲਡ ਰੱਖਿਆ, ਉਸ ਤੋਂ ਬਾਅਦ ਕਾਲ ਉਹਨਾਂ ਦੀ ਕੱਟ ਹੋ ਗਈ ਆ। ਦੋ ਮਿੰਟ ਬਾਅਦ ਮੈਨੂੰ ਮੈਸੇਜ ਆਉਣੇ ਸ਼ੁਰੂ ਹੋ ਗਏ ਆ ਵੀ ਜੇ ਤੁਹਾਡੇ ਇੱਕ ਲੱਖ ਅਠੱਤੀ ਹਜ਼ਾਰ ਨੌ ਸੌ ਛਿਆਸੀ ਰੁਪਏ ਪੈਸੇ ਕੱਟੇ ਗਏ, ਲੌਗਇਨ ਵੀ ਆ ਗਿਆ, ਸਭ ਕੁਛ ਹੈਗਾ। ਦੋ ਮਿੰਟ ਬਾਅਦ ਮੇਰੀ ਡਿਵਾਈਸ ਜਿਹੜੀ ਪੂਰੀ ਹੈਕਡ ਹੋ ਗਈ ਸੀ। ਉਸ ਦੇ ਦੌਰਾਨ ਨਾਲ ਹੀ ਮੈਂ ਆਪਣੇ ਬੈਂਕ ਨੂੰ ਕਾਲ ਕੀਤੀ ਆ ਔਰ ਨਾਲ ਹੀ ਸਾਈਬਰ ਕ੍ਰਾਈਮ ਦੇ ਵਿੱਚ ਇਹ ਆਪਣੀ ਜੋ ਜੋ ਵੀ ਘਟਨਾ ਹੋਈ, ਉਹਨਾਂ ਨੂੰ ਦੱਸਿਆ। ਇਹ ਐਸ ਐਸ ਪੀ ਗੁਰਦਾਸਪੁਰ ਸ਼੍ਰੀ ਹਰੀਸ਼ ਦਿਆਮਾ ਜੀ ਨੂੰ ਇੱਕ ਅਪੀਲ ਹੈ ਕਿ ਮੇਰੀ ਜਿਹੜੀ ਆ ਇੱਕ ਲੱਖ ਅਠੱਤੀ ਹਜ਼ਾਰ ਨੌ ਸੌ ਛਿਆਲੀ ਰੁਪਏ ਦੀ ਜਿਹੜੀ ਠੱਗੀ ਹੋਈ ਆ, ਇਹਨੂੰ ਜਲਦੀ ਤੋਂ ਜਲਦੀ ਇਹ ਬੰਦੇ ਨੂੰ ਫੜਿਆ ਜਾਵੇ। ਔਰ ਮੈਨੂੰ ਇਹ ਵੀ ਪਤਾ ਹੈ ਕਿ ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਪਿਛਲੇ ਦਿਨੀ ਇਹਨਾਂ ਨੇ ਬਹੁਤ ਜ਼ਿਆਦਾ ਐਸੇ ਇਹੋ ਜਿਹੇ ਕੇਸ ਜਿਹੜੇ ਸੋਲਵ ਕੀਤੇ ਨੇ ਔਰ ਮੈਨੂੰ ਵੀ ਉਮੀਦ ਹੈ ਕਿ ਇਹ ਵੀ ਕੇਸ ਉਹ ਜ਼ਰੂਰ ਸੋਲਵ ਕਰਨਗੇ ਮੇਰਾ। ਔਰ ਸਾਈਬਰ ਸੈੱਲ ਨੂੰ ਵੀ ਮੇਰੀ ਇਹ ਅਪੀਲ ਹੈ ਕਿ ਇਹ ਜਲਦੀ ਤੋਂ ਜਲਦੀ ਕੰਮ ਇਹ 'ਤੇ ਕੀਤਾ ਜਾਵੇ। ਔਰ ਜਿਹੜੇ ਆਮ ਜਿਹੜੇ ਲੋਕ ਨੇ, ਨੌਜਵਾਨ, ਉਹਨਾਂ ਨੂੰ ਮੈਂ ਇਹੀ ਕਹਾਂਗਾ ਕਿ ਜਿਹੜੇ ਅੱਜ ਕੱਲ੍ਹ ਜਿਹੜਾ ਕ੍ਰਾਈਮ ਆ, ਬੜੇ ਵੱਖਰੇ ਤਰੀਕੇ ਦਾ ਉਹਨਾਂ ਨੇ ਕਰ ਲਿਆ। ਕੋਈ ਓ ਟੀ ਪੀ ਨਹੀਂ ਇਹਦੇ ਵਿੱਚ, ਕੋਈ ਕੁਛ ਨਹੀਂ ਆ। ਤੁਹਾਡੀ ਡਿਵਾਈਸ ਹੈਕ ਹੁੰਦੀ ਆ, ਉਹਦੇ ਨਾਲ ਓ ਟੀ ਪੀ ਤੁਹਾਨੂੰ ਨਹੀਂ ਆਏਗਾ, ਉਹ ਅਗਲੇ ਦੇ ਬੰਦੇ 'ਤੇ ਜਾਏਗਾ। ਤੋ ਪਲੀਜ਼ ਇਹਨੂੰ ਇਹ ਤੋਂ ਬਚ ਕੇ ਰਹੋ। ਕੋਈ ਵੀ ਕਾਲ ਤੁਹਾਨੂੰ ਆਉਂਦੀ ਹੈ, ਤੁਸੀਂ ਆਪਣੇ ਬੈਂਕ ਨੂੰ ਕਾਲ ਕਰੋ, ਉਹਨਾਂ ਨੂੰ ਬਿਲਕੁਲ ਉਹਨਾਂ ਨਾਲ ਕੋਈ ਵੀ ਗੱਲ ਨਾ ਕਰੋ।
ਸਾਈਬਰ ਠੱਗੀ ਦੇ ਮਾਮਲੇ ਅੱਜਕੱਲ੍ਹ ਕਾਫੀ ਵੱਧਦੇ ਜਾ ਰਹੇ ਨੇ ਤੇ ਠੱਗ ਹੁਣ ਕਾਫੀ ਸ਼ਾਤਰ ਹੋ ਚੁੱਕੇ ਨੇ। ਹੁਣ ਸਾਈਬਰ ਠੱਗ ਨਾ ਤਾਂ ਤੁਹਾਨੂੰ ਕੋਈ ਓ ਟੀ ਪੀ ਭੇਜਣਗੇ ਤੇ ਨਾ ਹੀ ਤੁਹਾਨੂੰ ਕੋਈ ਲਿੰਕ ਭੇਜਣਗੇ, ਪਰ ਫਿਰ ਵੀ ਤੁਹਾਡਾ ਖਾਤਾ ਖਾਲੀ ਕਰ ਦੇ।